ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਆਪਾਂ ਪਹੁੰਚੇ ਹੋਏ ਹਾਂ ਹਲਕਾ ਗਿੱਲ ਦੇ ਪਿੰਡ ਕਾਲਖ਼ ਦੇ ਵਿੱਚ, ਤੇ ਪਿੰਡ ਕਾਲਖ਼ ਦੀ ਪੰਚਾਇਤ ਦੇ ਕੀਤੇ ਹੋਏ ਕੰਮ ਜਿਹੜੇ ਨੇ ਇਸ ਵਕਤ ਤੁਸੀਂ ਆਪਣੇ ਕੈਮਰੇ ਦੇ ਜ਼ਰੀਏ ਦੇਖ ਹੀ ਰਹੇ ਹੋ। ਪਿੰਡ ਕਾਲਖ਼ ਦੀ ਜੇਕਰ ਗੱਲ ਕਰੀਏ, ਇੱਥੋਂ ਦੀ ਮੌਜੂਦਾ ਸਰਪੰਚ ਹੈ ਬੀਬੀ ਪਰਮਜੀਤ ਕੌਰ। ਬੀਬੀ ਪਰਮਜੀਤ ਕੌਰ ਦਾ ਪੂਰਾ ਪਰਿਵਾਰ ਹੀ ਸਰਪੰਚੀ ਦੀ ਜਿਹੜੀ ਸੇਵਾ ਹੈ ਆਪਣੇ ਪਿੰਡ ਦੇ ਵਿੱਚ ਨਿਭਾ ਰਿਹਾ ਹੈ। ਬੀਬੀ ਪਰਮਜੀਤ ਕੌਰ ਦੇ ਪਤੀ ਸਰਦਾਰ ਬਖਸ਼ੀਸ਼ ਸਿੰਘ ਔਰ ਉਹਨਾਂ ਦਾ ਬੇਟਾ ਹਨੀ। ਪਿੰਡ ਕਾਲਖ਼ ਦੇ ਵਸਨੀਕਾਂ ਨੂੰ ਹੀ ਨਹੀਂ ਪਤਾ, ਆਲਮੋਸਟ ਸੋਸ਼ਲ ਮੀਡੀਆ ਦੇ ਰਾਹੀਂ ਪੂਰੇ ਪੰਜਾਬ ਨੂੰ ਹੀ ਪਤਾ ਹੈ ਕਿ ਬੀਬੀ ਜੀ ਦਾ ਪੁੱਤਰ ਵੀ ਪਿੰਡ ਦੇ ਵਿੱਚ ਸੇਵਾ ਕਿਸ ਤਰ੍ਹਾਂ ਨਿਭਾ ਰਿਹਾ। ਆਪਾਂ ਗੱਲ ਕਰਦੇ ਹਾਂ ਬੀਬੀ ਪਰਮਜੀਤ ਕੌਰ ਜੋ ਸਰਪੰਚ ਨੇ, ਉਹਨਾਂ ਦੇ ਪਤੀ ਸਰਦਾਰ ਬਖਸ਼ੀਸ਼ ਸਿੰਘ ਜੀ ਦੀ ਸਹਿਯੋਗ ਦੇ ਨਾਲ ਬੀਬੀ ਨੇ ਆਪਣੇ ਪਿੰਡ ਦੇ ਜੋ ਕੰਮ ਕੀਤੇ। ਕੰਮਾਂ ਦੀ ਜੇਕਰ ਗੱਲ ਕਰੀਏ, ਜਦੋਂ ਪਹਿਲੀ ਵਾਰੀ CT LIVE ਟੀਮ ਇੱਥੇ ਪਹੁੰਚੀ ਸੀ ਤਾਂ ਸਰਦਾਰ ਬਖਸ਼ੀਸ਼ ਸਿੰਘ ਜੀ ਨੇ ਜਾਣਕਾਰੀ ਦਿੱਤੀ ਸੀ ਕਿ ਕਰੀਬ ਹਲੇ 60 ਗਲੀਆਂ ਜਿਹੜੀਆਂ ਨੇ ਪਿੰਡ ਦੀਆਂ ਬਣਨ ਨੂੰ ਪਈਆਂ ਨੇ, ਤੇ ਜਦੋਂ ਦੂਸਰੀ ਵਾਰੀ ਆਏ ਤਾਂ ਅਗਲੀ ਮੀਟਿੰਗ 'ਚ ਉਹਨਾਂ ਨੇ ਦੱਸਿਆ ਸੀ ਕਿ ਕਰੀਬ ਹਲੇ 36 ਗਲੀਆਂ ਪਈਆਂ ਨੇ, ਤੇ ਜਦੋਂ ਅਗਲੀ ਮੀਟਿੰਗ 'ਚ ਆਏ ਤਾਂ then ਉਹਨਾਂ ਨੇ ਕਿਹਾ ਸੀ ਕਿ ਕਰੀਬ 16 ਕੁ ਗਲੀਆਂ ਰਹਿ ਗਈਆਂ ਨੇ। ਪਰ ਅੱਜ ਆਪਾਂ ਜਿੱਥੇ ਖੜੇ ਹਾਂ, ਇਸ ਪਾਰਕ ਨੂੰ ਦੇਖ ਕੇ ਹੋਏ ਮਨ ਨੂੰ ਇੰਨਾ ਸਕੂਨ ਮਿਲਦਾ ਹੈ, ਕਿਉਂਕਿ ਜਦੋਂ CT LIVE ਦੀ ਟੀਮ ਪਹਿਲੀ ਵਾਰੀ ਪਹੁੰਚੀ ਸੀ ਤਾਂ ਇਹ ਸਿਰਫ ਖਾਲੀ ਸਥਾਨ ਸੀ, ਇੱਥੇ ਕੁਝ ਵੀ ਨਹੀਂ ਸੀ। ਕਹਿਣ ਤੋਂ ਭਾਵ ਕਰੀਬ 4.5 ਸਾਲ ਦੇ ਵਿੱਚ ਵੱਟ ਕੱਢ ਦਿੱਤੇ ਨੇ ਸਰਦਾਰ ਬਖਸ਼ੀਸ਼ ਸਿੰਘ ਜੀ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਨੇ ਪਿੰਡ ਦੇ ਕੰਮਾਂ ਕਾਰਾਂ ਦੇ। ਆਪਾਂ ਗੱਲ ਕਰਦੇ ਹਾਂ ਇਸ ਪਾਰਕ ਦੇ ਸਬੰਧ ਵਿੱਚ। ਪਾਰਕ ਦੇ ਵਿੱਚ ਦੋ ਪਾਸੇ ਜਿਮ ਲੱਗਿਆ ਹੋਇਆ, ਇੱਕ ਪਾਸੇ ਲੜਕੀਆਂ ਲਈ, ਦੂਜੇ ਪਾਸੇ ਲੜਕਿਆਂ ਲਈ। ਔਰ ਦੂਸਰੀ ਜੇਕਰ ਆਪਾਂ ਗੱਲ ਕਰੀਏ ਇੱਥੋਂ ਦੇ ਹੋਰ ਕੰਮਾਂ ਕਾਰਾਂ ਦੀ, ਤਾਂ ਆਲਮੋਸਟ ਸਾਰੇ ਕੰਮ ਜਿਹੜੇ ਨੇ ਸਰਦਾਰ ਬਖਸ਼ੀਸ਼ ਸਿੰਘ ਜੀ ਦੀ ਨਿਗਰਾਨੀ ਦੇ ਵਿੱਚ ਕੰਪਲੀਟ ਹੋ ਚੁੱਕੇ ਨੇ, ਤੇ ਬੀਬੀ ਪਰਮਜੀਤ ਕੌਰ ਦੇ ਸਿਰ ਦੇ ਉੱਤੇ ਇਹ ਤਾਜ ਜਿਹੜਾ ਹੈਗਾ ਆ ਪਿੰਡ ਦੀ ਸਰਪੰਚੀ ਨਿਭਾਉਣ ਦਾ, ਬਹੁਤ ਵਧੀਆ ਤਰੀਕੇ ਨਾਲ ਬਖਸ਼ੀਸ਼ ਜੀ ਨੇ ਸਜਾ ਕੇ ਰੱਖਿਆ ਹੋਇਆ। ਆਓ ਆਪਾਂ ਗੱਲਬਾਤ ਕਰਦੇ ਹਾਂ ਸਰਪੰਚ ਬੀਬੀ ਪਰਮਜੀਤ ਕੌਰ ਦੇ ਪਤੀ ਸਰਦਾਰ ਬਖਸ਼ੀਸ਼ ਸਿੰਘ ਜੀ ਦੇ ਨਾਲ। ਪਹਿਲਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਖਸ਼ੀਸ਼ ਜੀ, ਚਾਨਣਾ ਪਾਓ ਪਿੰਡ ਕਾਲਖ਼ ਦੇ ਵਿੱਚ।
ਹਾਂਜੀ।
ਕਿਉਂਕਿ ਜਦੋਂ ਸਰਕਾਰ ਆਈ ਸੀ, ਸਰਕਾਰ ਕਹਿੰਦੀ ਸੀ ਸੱਥਾਂ ਤੋਂ ਸਰਕਾਰ ਚੱਲੇਗੀ।
ਹਾਂਜੀ।
ਕੀ ਤੁਹਾਡੇ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਤੇ ਪਿੰਡ ਕਾਲਖ਼ ਦੀ ਸੱਥ ਤੋਂ ਸਰਕਾਰ ਚਲਾ ਰਹੇ ਨੇ?
ਨਹੀਂ, ਸੱਥਾਂ 'ਚ ਕੋਈ ਨਹੀਂ ਆਇਆ ਹਜੇ ਤਾਈਂ। ਨਾ ਕੋਈ ਸੱਥਾਂ ਦੇ ਵਿੱਚ ਕੋਈ ਗੱਲ ਚੱਲਦੀ ਆ।
ਜੀ।
ਹਾਂਜੀ, ਕੋਈ ਨਹੀਂ।
ਤੇ ਇੱਕ ਸਰਦਾਰ ਬਖਸ਼ੀਸ਼ ਸਿੰਘ ਜੀ, ਆਪਾਂ ਕੈਮਰੇ ਦੇ ਸਾਹਮਣੇ ਉਧਰ ਹੈ ਨਾ, ਧਿਆਨ ਦਿਓ। ਤੇ ਹੁਣ ਇਹ ਜਾਣਕਾਰੀ ਦਿਓ ਕਿ ਬੀਬੀ ਪਰਮਜੀਤ ਕੌਰ ਦੇ ਕਾਰਜਕਾਲ ਦੇ ਵਿੱਚ ਹੈ ਨਾ, ਕੀ ਹੁਣ ਕੋਈ ਕੰਮ ਹੈ ਜਿਹੜਾ ਰਹਿੰਦਾ ਹੋਵੇ ਕਰਨ ਤੋਂ?
ਰਹਿੰਦਾ ਗਲੀਆਂ ਨੇ।
ਕਿੰਨੀਆਂ ਹਲੇ?
ਲੋਕਟ ਦੀਆਂ ਹੈਗੀਆਂ 16-17 ਰਸਤੇ।
16 ਤਾਂ ਤੁਸੀਂ ਜਦ ਪਿਛਲੀ ਆਪਾਂ ਮੀਟਿੰਗ 'ਚ ਆਏ ਸੀ ਉਦੋਂ ਵੀ ਕਹਿੰਦੇ ਸੀ, ਹੁਣ ਕਿੰਨੀਆਂ ਰਹਿ ਗਈਆਂ?
ਉਨੀਆਂ ਹੀ ਪਈਆਂ ਨੇ ਪੈਸੇ ਦੀ।
ਓਕੇ, ਉਨੀਆਂ ਹਲੇ ਰਹਿੰਦੀਆਂ। ਉਹ ਗਲੀਆਂ ਫਿਰ ਕਿਉਂ ਰਹਿ ਗਈਆਂ?
ਉਹ ਗ੍ਰਾਂਟ ਨਹੀਂ, ਗ੍ਰਾਂਟ ਖਤਮ ਹੋ ਗਈ ਸੀ।
ਅੱਛਾ ਜੀ।
ਹਾਂ, ਲੌਕਟ ਦੀ ਗ੍ਰਾਂਟ ਸੀ ਜਿਹੜੀ, ਉਹ ਖਤਮ ਹੋ ਗਈ, ਥੋੜੇ ਪੈਸੇ ਬਚਦੇ ਆ।
ਬਖਸ਼ੀਸ਼ ਜੀ, ਇਹ ਜਾਣਕਾਰੀ ਦਿਓ, ਜਿਹੜੀ ਹੈ ਨਾ ਗਲੀਆਂ ਰਹਿ ਗਈਆਂ ਨੇ, ਕੀ ਕਾਰਨ ਉਹਨਾਂ ਗਲੀਆਂ ਦਾ ਕਿਉਂ ਕੰਮ ਪੈਂਡਿੰਗ ਰਹਿ ਗਿਆ?
ਪੈਂਡਿੰਗ ਮੈਡਮ ਗ੍ਰਾਂਟ ਬੰਨੀ, ਗ੍ਰਾਂਟ ਨਹੀਂ ਆਈ। ਪਹਿਲੀ ਗ੍ਰਾਂਟ ਸੀ ਜਿਹੜੀ ਕਾਂਗਰਸ ਦੀ, ਉਹ ਅਸੀਂ ਖਰਚ ਚੁੱਕੇ।
ਅੱਛਾ ਜੀ।
ਹੁਣ ਨਵੀਂ ਗ੍ਰਾਂਟ, ਨਵੀਂ ਸਰਕਾਰ ਨੇ ਗ੍ਰਾਂਟ ਨਹੀਂ ਦਿੱਤੀ ਕੋਈ।
ਜੀ।
ਉਹਦੇ ਕਰਕੇ ਬਾਕੀ ਆ।
ਪਰ ਜੇਕਰ ਗੱਲ ਕਰੀਏ ਤੁਹਾਡੇ ਪਿੰਡ ਦੀ ਪੰਚਾਇਤ ਦੀ, ਤੁਹਾਡੇ ਕੋਲ ਪੰਚਾਇਤੀ ਫੰਡ ਤਾਂ ਹੋਏਗਾ?
ਪੰਚਾਇਤੀ ਫੰਡ ਹੈਗਾ, ਉਹ ਅਸੀਂ ਕੰਮ ਕਰਾ ਲਿਆ। ਉਹ ਜਿਹੜਾ ਫੰਡ ਆ, ਉਹ ਅਸੀਂ ਖਾਲੀਆਂ ਸਫਾਈ ਤੇ ਬਾਕੀ ਜਿਹੜੇ ਹੋਰ ਟੁੱਟੇ ਫੁੱਟੇ ਕੰਮ ਨੇ, ਉਹ ਕਰਾਉਂਦੇ ਆ।
ਜੀ। ਜੀ।
ਰਿਪੇਅਰ ਦੇ ਕੰਮ ਉਹ ਫੰਡ 'ਚ ਹੀ ਕਰਦੇ ਆ।
ਓਕੇ, ਰਿਪੇਅਰ ਦੇ ਕੰਮ, ਬਿਲਕੁਲ ਸਹੀ ਗੱਲ ਹੈ। ਅੱਛਾ, ਇੱਕ ਜਾਣਕਾਰੀ ਹੋਰ ਦਿਓ, ਆਪਾਂ ਹੁਣ ਇੱਥੇ ਪਾਰਕ ਵਿੱਚ ਆ, ਪਾਰਕ ਦੀ ਦਿੱਖ ਨਾ A1 ਹੈ।
ਹਾਂਜੀ।
ਪਰ ਆਪਣਾ ਹੈ ਨਾ ਪਾਰਕ ਦਾ ਇੱਕ ਘਾਹ ਜਿਹੜਾ ਇਹ ਵੱਢਣ ਵਾਲਾ ਹੈ।
ਹਾਂਜੀ।
ਇਹ ਕਿਉਂ ਨਹੀਂ ਆਪਾਂ ਕਰਵਾ ਸਕਦੇ?
ਕਟਿੰਗ ਕਰਾਵਾਂਗੇ, ਬਾਰਿਸ਼ ਹੋ ਗਈ ਸੀ।
ਅੱਛਾ ਜੀ।
ਬਾਰਿਸ਼ ਤੋਂ ਬਾਅਦ ਫਿਰ ਮਸ਼ੀਨਾਂ ਨਹੀਂ ਵੜਦੀਆਂ ਇਹਦੇ ਵਿੱਚ।
ਤੇ ਇਹ ਵੀ ਜਾਣਕਾਰੀ ਦਿਓ ਕਿ ਮੰਨ ਲਓ ਜਿਵੇਂ ਤੁਸੀਂ ਹੈ ਨਾ ਪਿੰਡ ਦੀਆਂ ਬਹੀਆਂ ਬਣਵਾ ਦਿੱਤੀਆਂ, ਨਾਲੀਆਂ ਦੀ ਮੇਨਟੇਨੈਂਸ ਕਰਤੀ, ਹੋਰ ਬਹੁਤ ਕੰਮ ਹੁੰਦੇ ਨੇ ਪਿੰਡ ਦੇ, ਕਰਵਾਏ ਨੇ।
ਹਾਂਜੀ।
ਪਰ ਜੇਕਰ ਉਹਨਾਂ ਕੰਮਾਂ ਦੀ ਟੁੱਟ ਭੱਜ ਹੋ ਜਾਂਦੀ ਹੈ, ਫਿਰ ਉਹ ਤੁਸੀਂ ਪੈਸਾ ਕਿੱਥੋਂ ਖਰਚਦੇ ਹੋ?
ਹਾਂਜੀ। ਉਹ ਫੰਡ ਹੁੰਦਾ, ਪੰਚਾਇਤ ਦੀ ਜ਼ਮੀਨ ਆ ਸਾਡੇ ਨਗਰ ਦੀ 13 ਕਿੱਲੇ, ਉਹਦਾ ਠੇਕਾ, ਉਹ ਅਸੀਂ ਇਸੇ ਕੰਮ ਤੇ।
ਜੀ। ਤੇ ਇੱਕ ਜਾਣਕਾਰੀ ਹੋਰ ਦਿਓ, ਆਪਾਂ ਜਿਹੜੀ ਗੱਲ ਕਰੀਏ ਹਨਾ ਵੀ ਸੱਥਾਂ ਦੇ ਵਿੱਚੋਂ ਸਰਕਾਰ ਚੱਲਣ ਦੀ, ਤੇ ਆਪਾਂ ਜੇਕਰ ਗੱਲ ਕਰੀਏ ਪਿੰਡ ਕਾਲਖ਼ ਦੀ ਸੱਥ ਦੀ ਤੇ ਨਾਲ ਹੋਰ ਪਿੰਡਾਂ ਦੀ, ਕਿਉਂਕਿ ਆਲਮੋਸਟ ਸਾਰਾ ਸਰਪੰਚ ਭਾਈਚਾਰਾ ਤੁਹਾਡੇ ਨਾਲ ਜੁੜਿਆ ਹੋਇਆ ਹੈ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਪਿੰਡਾਂ ਦੇ ਵਿੱਚੋਂ ਸੱਥ ਚਲਾਉਣ ਲਈ ਕਿਉਂ ਨਹੀਂ ਕਾਮਯਾਬ ਹੋ ਰਹੀ? ਕੀ ਕਾਰਨ ਹੈ? ਕਿੱਥੇ ਕਿਰਪਾ ਰੁਕੀ ਹੋਈ ਹੈ?
ਇਹ ਐਮਐਲਏ ਸਾਹਿਬ ਨਹੀਂ ਆ ਰਹੇ, ਸੱਥਾਂ ਚ ਆਉਣ, ਲੋਕਾਂ ਦੀਆਂ ਸੁਣਨ, ਫਿਰ ਕੰਮ ਚੱਲੂ।
ਜੀ। ਪਰ ਸਾਨੂੰ ਜਾਣਕਾਰੀ ਮਿਲੀ ਹੈ ਕਿ ਕੱਲ ਇੱਥੇ ਐਮਐਲਏ ਸਾਹਿਬ ਪਹੁੰਚੇ ਹੋਏ ਸੀਗੇ।
ਪਹੁੰਚੇ, ਉਹ ਭੋਗ ਤੇ ਆਏ ਸੀ ਮਰਗਤ ਤੇ।
ਜੀ।
ਹਾਂ, ਮੱਥਾ ਟੇਕ ਕੇ ਉਹ ਚਲੇ ਗਏ 10-15 ਮਿੰਟ ਬਾਅਦ।
ਤੇ ਤੁਹਾਡੇ ਨਾਲ ਕੋਈ ਵਿਚਾਰ ਵਿਮਰਸ਼ ਹੋਇਆ ਉਹਨਾਂ ਦਾ?
ਨਹੀਂ, ਨਹੀਂ, ਬਸ ਫਤਿਹ ਬੁਲਾਈ।
ਜੀ।
ਫਤਿਹ ਬੁਲਾ ਕੇ ਹੋਰ ਕੋਈ ਵਿਚਾਰ ਨਹੀਂ।
ਤੇ ਅੱਛਾ, ਵੈਸੇ ਜੇਕਰ ਤੁਹਾਡੇ ਐਮਐਲਏ, ਹਲਕਾ ਗਿੱਲ ਦੇ ਐਮਐਲਏ ਦੀ ਗੱਲ ਕਰੀਏ, ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਦੀ, ਉਹਨਾਂ ਦੇ ਤਾਂ ਚਿਹਰੇ ਉੱਤੇ ਕੁਦਰਤ ਨੇ ਸਮਾਈਲ ਦਿੱਤੀ ਹੋਈ ਹੈ। ਤੇ ਤੁਸੀਂ ਇਹ ਦੱਸੋ ਕਿ ਤੁਹਾਡੇ ਨਾਲ ਉਹ ਆਪਣੇ ਉਸੇ ਸਮਾਈਲ ਫੇਸ ਨਾਲ ਮਿਲੇ ਜਾਂ ਵਿਰੋਧੀ ਜਿਹੇ ਬਣ ਕੇ ਮਿਲੇ?
ਨਹੀਂ, ਨਹੀਂ, ਉਸੇ ਨਾਲ, ਵਿਰੋਧੀ ਕੋਈ ਨਹੀਂ।
ਜੀ।
ਫਤਿਹ ਬੁਲਾਈ, ਪਿੰਡ ਆਏ, ਅਸੀਂ ਵੀ ਸਤਿਕਾਰ ਕੀਤਾ ਉਹਨਾਂ ਦਾ।
ਜੀ।
ਉਹ ਮਿਲ ਕੇ ਉਦੋਂ ਬਾਅਦ ਚਲੇ ਗਏ, ਗੱਲ ਕੋਈ ਨਹੀਂ ਕੀਤੀ।
ਗੱਲ ਕੋਈ ਨਹੀਂ ਕੀਤੀ। ਤੇ ਜਿਹੜੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਹਨਾ, ਮੁਖੀ ਬਣੇ ਹੋਏ ਨੇ ਤੁਹਾਡੇ ਪਿੰਡ ਕਾਲਖ਼ ਤੋਂ, ਕਿਉਂਕਿ ਕਈ ਕਾਲਾਂ ਆਉਂਦੀਆਂ ਨੇ ਕਿ ਹਮੇਸ਼ਾ ਹੀ ਇੱਥੋਂ ਸਰਪੰਚ ਦਿਖਾਇਆ ਜਾਂਦਾ ਹੈ, ਪਰ ਆਮ ਆਦਮੀ ਪਾਰਟੀ ਵਾਲੇ ਨਹੀਂ ਦਿਖਾਏ ਜਾਂਦੇ। ਤੇ ਦੱਸੋ ਕਿ ਉਹ ਆਮ ਆਦਮੀ ਪਾਰਟੀ ਵਾਲੇ ਨੁਮਾਇੰਦੇ ਜਿਹੜੇ ਪਿੰਡ ਕਾਲਖ਼ ਤੋਂ ਸਰਦਾਰ ਜੀਵਨ ਸਿੰਘ ਸੰਗੋਵਾਲ ਤੱਕ ਪਹੁੰਚ ਰੱਖਦੇ ਨੇ, ਉਹ ਸਰਦਾਰ ਜੀਵਨ ਸਿੰਘ ਸੰਗੋਵਾਲ ਨੂੰ ਕਹਿ ਕੇ ਕੋਈ ਆਪਣੇ ਪਿੰਡ ਦੇ ਲਈ ਕੋਈ ਰਕਮ ਲੈ ਕੇ ਆਏ?
ਨਹੀਂ, ਬਿਲਕੁਲ ਨਹੀਂ, ਨਾ ਉਹਨਾਂ ਕਿਹਾ ਕੋਈ ਗ੍ਰਾਂਟ, ਕੋਈ ਫੰਡ ਵਗੈਰਾ ਐਮਐਲਏ ਤੋਂ ਨਹੀਂ ਮੰਗਿਆ ਉਹਨਾਂ ਨੇ।
ਜਿੱਦੇ ਦੀ ਸਰਕਾਰ ਬਣੀ ਹੈ।
ਔਰ ਆਉਣ ਵਾਲੇ ਸਮੇਂ ਦੀ ਜੇਕਰ ਗੱਲ ਕਰੀਏ ਕਿ ਪਿੰਡ ਕਾਲਖ਼ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਬਣੇਗਾ?
ਹਾਂਜੀ, ਬਣਾਂਗੇ।
ਤੇ
ਕੰਮਾਂ ਦੇ ਹਿਸਾਬ ਦੇ ਨਾਲ।
ਕੰਮਾਂ ਦੇ ਹਿਸਾਬ ਨਾਲ। ਪਰ ਜੇਕਰ ਆਪਾਂ ਸਰਬਸੰਮਤੀ ਦੀ ਗੱਲ ਕਰੀਏ, ਇਸ ਸਮੇਂ ਦਾ ਜੋ ਮਾਹੌਲ ਹੈ, ਕਿਤੇ ਨਾ ਕਿਤੇ ਜਾ ਕੇ ਹੈ ਨਾ ਜਿਹੜੀ ਕਾਂਗਰਸ ਹੈ, ਉਹ ਥੋੜੀ ਜਿਹੀ ਸਾਇਲੈਂਟ ਹੋਈ ਪਈ ਹੈ, ਪਰ ਜਿਹੜੇ ਅਕਾਲੀ ਨੇ, ਅਕਾਲੀ ਤਾਂ ਪੂਰੀ ਮੁੱਛ ਨੂੰ ਵੱਟ ਦੇ ਰਹੇ ਨੇ। ਤੁਹਾਨੂੰ ਲੱਗਦਾ ਹੈ ਵੀ ਸਰਬਸੰਮਤੀ ਹੋ ਜਾਊਗੀ ਇੱਥੇ ਪਿੰਡ ਕਾਲਖ਼ 'ਚ?
ਨਹੀਂ, ਸਰਬਸੰਮਤੀ ਮੁਸ਼ਕਲ ਹੈ। ਪਹਿਲਾਂ ਹੋਈਆਂ ਨੇ, ਦੋ ਵਾਰ ਹੋਈਆਂ ਨੇ।
ਜੀ, ਪਹਿਲਾਂ ਹੋਈਆਂ ਨੇ।
ਪਹਿਲਾਂ ਹੋਈਆਂ ਨੇ, ਉਹ ਗੱਲ ਤੇ ਉਹ ਦੂਏ ਨਹੀਂ ਖੜੇ ਕਰ ਲਈ।
ਜੀ।
ਉਹ ਗੱਲ ਤੋਂ ਫਿਰ ਅਸੀਂ ਕਾਂਗਰਸ ਬੰਨੀਓ ਲੜੇ, ਇਲੈਕਸ਼ਨ ਲੜੇ।
ਇਲੈਕਸ਼ਨ ਲੜੇ ਜੀ। ਕਹਿਣ ਤੋਂ ਭਾਵ ਇਹ ਹੈ ਕਿ ਸਰਬਸੰਮਤੀ ਦੀ ਤਮੰਨਾ ਤਾਂ ਹੈਗੀ ਵੀ ਹੋ ਜਵੇ ਸ਼ਾਂਤੀਪੂਰਵਕ, ਹੈ ਨਾ?
ਸ਼ਾਂਤੀ।
ਪਰ ਜੇਕਰ ਕਿਸੇ ਗੱਲ ਦੇ ਉੱਤੇ ਨਹੀਂ ਖੜਨਗੇ, ਫਿਰ ਸਰਬਸੰਮਤੀ ਔਖੀ ਹੈ।
ਔਖੀ ਆ, ਔਖੀ, ਔਖੀ ਆ।
ਕਿੰਨੀ ਕੁ ਔਖੀ ਹੈ? ਇਹ ਮੋਠਾਂ ਦੀ ਦਾਲ ਵਾਂਗੂ ਔਖੀ ਹੈ ਜਾਂ ਸਾਗ ਵਾਂਗੂ ਰਿੰਨਣੀ ਪਊਗੀ?
ਸਾਗ ਵਾਂਗੂ ਰਿੰਨਣੀ ਪਊ।
ਸਾਗ ਵਾਂਗੂ।
ਹਾਂ ਜੀ।
ਓਕੇ। ਤੇ ਇੱਕ ਜਾਣਕਾਰੀ ਹੋਰ ਦਿਓ, ਤੁਹਾਡੇ ਪਿੰਡ ਦੀ ਪੰਚਾਇਤ ਵੱਲੋਂ ਗੁਰਦੁਆਰਾ ਸਾਹਿਬ ਨੂੰ ਕੋਈ ਜਗ੍ਹਾ ਦਾਨ ਦਿੱਤੀ ਗਈ ਹੈ, ਉਹਦੇ ਬਾਰੇ ਜਰਾ ਚਾਨਣਾ ਪਾਓਗੇ?
ਦਿੱਤੀ। ਉਹ ਜਗ੍ਹਾ ਲੰਗਰ ਹਾਲ ਨੂੰ, ਬਾਲਣ ਨੂੰ ਅਸੀਂ ਦਿੱਤੀ ਸੀ ਪੰਚਾਇਤ ਬੰਨੀਓ ਆਮ ਇਜਲਾਸ 'ਚ ਮਤਾ ਪਾ ਕੇ।
ਜੀ।
ਤੇ ਗੁਰਦੁਆਰਾ ਸਾਹਿਬ ਦੇ ਮੂਹਰਲੇ ਮੁਖੀਆਂ ਨੇ ਕਿਹਾ ਵੀ ਸਾਨੂੰ ਜ਼ਰੂਰਤ ਆ।
ਜੀ।
ਅਸੀਂ ਦੇਤੀ। ਦੇਣ ਤੋਂ ਬਾਅਦ ਜਦ ਚਾਰ ਦੀਵਾਰੀ ਕਰਨ ਲੱਗੇ, ਚਾਰ ਦੀਵਾਰੀ ਹੋ ਗਈ।
ਜੀ।
500-700 ਇੱਟ ਬਾਕੀ ਸੀ, ਉਦੋਂ BDO ਸਾਹਿਬ ਨੇ ਆ ਕੇ ਰੋਕਤਾ।
ਜੀ।
ਬਈ ਇਹ ਨਹੀਂ ਕਰਨੀ, ਨਜਾਇਜ਼ ਕਬਜ਼ਾ।
ਜੀ।
ਇਹ ਜਿਹੜੀ ਜ਼ਮੀਨ ਆ, ਇਹ ਜ਼ਮੀਨ ਜਮਲਾ ਮਾਲਕਾਂ ਦੀ ਆ, ਲੋਕਾਂ ਦੀ ਆ, ਨਾ ਕਿ ਪੰਚਾਇਤ ਦੀ।
ਜੀ।
ਇਹ BDO ਸਾਹਿਬ ਨੇ ਸਾਨੂੰ ਚਿੱਠੀ ਕੱਢੀ, ਅਸੀਂ ਉਹਦਾ ਜਵਾਬ ਦਿੱਤਾ ਵੀ ਇਹਦੀ ਸ਼ਨਾਖਤੀ ਕੀਤੀ ਜਾਵੇ, ਪੰਚਾਇਤ ਦੀ ਜ਼ਮੀਨ ਨਹੀਂ ਹੈਗੀ, ਇਹ ਜ਼ਮੀਨ ਜਮਲਾ ਮਾਲਕਾਂ ਦੀ।
ਜੀ। ਜੀ।
ਹਾਂ।
ਓਕੇ। ਤੇ ਹੁਣ ਇਹ ਦੱਸੋ ਕਿ ਗੁਰਦੁਆਰਾ ਸਾਹਿਬ ਦੇ ਜਿਹੜੀ ਪੰਚਾਇਤ ਨੇ ਜ਼ਮੀਨ ਦਿੱਤੀ ਹੈ, ਉੱਥੋਂ ਦੀ ਹੁਣ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਹੁਣ ਉਹ ਤੋਂ ਬਾਅਦ ਦੱਸਿਆ ਨਹੀਂ, ਇੱਕ ਡੇਢ ਮਹੀਨਾ ਹੋ ਗਿਆ ਚਿੱਠੀ ਦਾ ਜਵਾਬ ਦਿੱਤੇ ਨੂੰ, ਹਜੇ ਕੋਈ ਨਹੀਂ ਦੱਸਿਆ ਨਹੀਂ।
ਕੋਈ ਰਿਪਲਾਈ ਨਹੀਂ ਆਇਆ?
ਹਾਂ, ਕੋਈ ਨਹੀਂ ਆਇਆ।
ਤੇ ਇਸ ਸੰਬੰਧ ਵਿੱਚ ਤੁਹਾਨੂੰ ਉਮੀਦ ਕੀ ਹੈ?
ਉਮੀਦ ਦੇਖੋ, ਬਾਕੀ ਸਰਕਾਰ ਦੀ ਮਰਜ਼ੀ ਹੈ, MLA ਸਾਹਿਬ ਦੀ ਮਰਜ਼ੀ ਹੈ, ਇਹ ਜੋ ਕਰ ਸਕਦੇ।
ਤੇ ਜੇਕਰ ਇਸ ਸੰਬੰਧ ਦੇ ਵਿੱਚ MLA ਸਾਹਿਬ ਪੂਰਾ ਸਟੈਪ ਚੁੱਕ ਸਕਦੇ ਨੇ, ਤੇ ਤੁਸੀਂ ਕੋਸ਼ਿਸ਼ ਨਹੀਂ ਕਰੀ ਕਿ MLA ਸਾਹਿਬ ਦੇ ਦਫ਼ਤਰ 'ਚ ਜਾ ਕੇ ਉਹਨਾਂ ਨੂੰ ਮਿਲਿਆ ਜਾਵੇ?
ਨਹੀਂ, ਇਹ ਸਾਡੇ ਜਿਹੜੇ ਇਹਨਾਂ ਦੇ ਫਰੰਟੀਅਰ ਨੇ, ਉਹ ਮਿਲੇ ਨੇ ਜਾ ਕੇ।
ਆਮ ਆਦਮੀ
ਆਮ ਆਦਮੀ ਦੀ ਪਾਰਟੀ ਦੇ ਸਾਡੇ ਆਪਦੇ ਬੰਦੇ ਆ, ਉਹ ਉਹਨਾਂ ਨੂੰ ਮਿਲੇ ਨੇ ਜਾ ਕੇ।
ਹਾਂ।
ਉਹਨਾਂ ਨੇ ਕਿਹਾ ਵੀ ਇਹ ਜਾਇਜ਼ ਗੱਲ ਆ, ਫਿਰ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ।
ਓਕੇ। ਤੇ ਇੱਕ ਚਾਨਣਾ ਹੋਰ ਪਾਓ, ਆਪਾਂ ਗੁਰਦੁਆਰਾ ਸਾਹਿਬ ਦੀ ਹੀ ਗੱਲ ਕਰ ਰਹੇ ਹਾਂ। ਤੁਹਾਨੂੰ ਪਤਾ ਹੋਏਗਾ ਕਿ ਪਿਛਲੇ ਦਿਨੀਂ ਸੋਸ਼ਲ ਮੀਡੀਆ ਦੇ ਉੱਤੇ ਨਾ ਇੱਕ ਵੀਡੀਓ ਵਾਇਰਲ ਹੋਈ ਸੀ, ਜਿੱਥੇ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਸਿੰਘ ਹੈ ਨਾ, ਉਹਨਾਂ ਦੇ ਘਰ ਪਰਿਵਾਰ ਦੇ ਬਾਰੇ ਦੱਸਿਆ ਗਿਆ ਕਿ ਕਿਸ ਤਰ੍ਹਾਂ ਸਾਡੇ ਗ੍ਰੰਥੀ ਜਿਹੜੇ ਨੇ ਗਰੀਬੀ ਵਿੱਚ ਦਿਨ ਕੱਟ ਰਹੇ ਨੇ। ਤੇ ਆਪਣੇ ਗੁਰਦੁਆਰਾ ਸਾਹਿਬ, ਪਿੰਡ ਕਾਲਖ਼ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ, ਉਹ ਪਿੰਡ ਦੇ ਹੀ ਨੇ ਜਾਂ ਕੋਈ ਹੋਰ ਨੇ ਲਗਾਏ ਹੋਏ?
ਪਿੰਡ ਦੇ ਹੀ।
ਪਿੰਡ ਦੇ ਹੀ ਨੇ।
ਇੱਥੇ ਹੀ ਰਹਿੰਦੇ ਆ।
ਜੀ।
ਹਾਂ।
ਤੇ ਉਹਨਾਂ ਦਾ ਜੀਵਨ ਪੱਧਰ ਕਿਹੋ ਜਿਹਾ ਹੈ?
ਨਹੀਂ, ਬਹੁਤ ਵਧੀਆ ਉਹਨਾਂ ਦਾ।
ਕਿਤੇ ਉਹਨਾਂ ਨੂੰ ਇੰਜ ਤਾਂ ਨਹੀਂ ਪਰੇਸ਼ਾਨੀ ਆਂਦੀ ਵੀ ਪੈਸੇ ਲੀੜੇ ਦੀ ਜਾਂ ਉਹਨਾਂ ਦੀ ਕੋਈ ਪਰਿਵਾਰਕ
ਨਹੀਂ, ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਜੀ।
ਸਾਰਿਆਂ ਨਾਲ ਗੱਲਬਾਤ ਹੁੰਦੀ ਹੈ, ਸਾਰੇ ਖੁਸ਼ ਨੇ, ਪਰਿਵਾਰ 'ਚ ਰਹਿੰਦੇ ਆ।
ਜੀ।
ਸਾਰੇ ਖੁਸ਼।
ਬਖਸ਼ੀਸ਼ ਜੀ, ਇੱਕ ਜਾਣਕਾਰੀ ਹੋਰ ਦਿਓ, ਆਪਾਂ ਇੱਥੇ ਪਾਰਕ 'ਚ ਖੜੇ ਨੇ ਤੇ ਜਿਮ ਦੀਆਂ ਸਹੂਲਤਾਂ ਤੁਸੀਂ ਦੋ ਪਾਸੇ ਕਿਉਂ ਲਗਾਈਆਂ?
ਇਹ ਮੈਡਮ ਇੱਕ ਪਾਸੇ ਤਾਂ ਲੜਕੇ ਸ਼ਾਮ ਦੇ ਟਾਈਮ ਇਕੱਠ ਜ਼ਿਆਦਾ ਹੋ ਜਾਂਦਾ, ਇੱਕ ਦੂਜੀ ਸਾਈਡ ਲੜਕੀਆਂ ਵਾਸਤੇ।
ਅੱਛਾ ਜੀ।
ਤਾਂ ਕਰਕੇ ਦੋ ਸੈੱਟ ਲਾਏ ਨੇ, ਇੱਕ ਸੈੱਟ ਨਾਲ ਪੂਰਾ ਨਹੀਂ ਸੀ ਚੱਲਦਾ।
ਮਤਲਬ ਆਪਸ ਦੇ ਵਿੱਚ ਕਿਸੇ ਤਰ੍ਹਾਂ ਦੀ ਖਿੱਚੋਤਾਣ ਨਾ ਹੋਵੇ, ਉਹਦੇ ਨਾਲ ਵਧੀਆ ਹੈ ਨਾ?
ਹਾਂਜੀ, ਹਾਂਜੀ। ਹਾਂਜੀ। ਇਕੱਠ ਜ਼ਿਆਦਾ ਹੋਣ ਕਰਕੇ।
ਮਤਲਬ ਪੂਰੇ ਇਕੱਠ ਜ਼ਿਆਦਾ ਹੋਣ ਕਰਕੇ। ਨਹੀਂ, ਬਿਲਕੁਲ ਨੈਚੁਰਲੀ ਹੈ ਨਾ, ਪੂਰਾ ਤੁਸੀਂ ਸਕੂਲ ਵਾਲਾ ਮੇਨਟੇਨ ਕਰਦੇ ਤੁਹਾਡੇ ਸਿਬਲਿੰਗ ਨੇ ਕਿ ਭਾਈ ਲੜੋ ਨਾ, ਆ ਜਾਓ, ਹੈ ਨਾ?
ਹਾਂਜੀ। ਲੜੋ। ਹਾਂਜੀ, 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 ਇਹਦੇ ਆ ਗਏ।
ਆਪਣੇ ਆਪਣੇ ਰਾਹ ਦੇ ਉੱਤੇ ਰਹੋ।
ਹਾਂ।
ਤੇ ਹੁਣ ਇੱਕ ਚਾਨਣਾ ਹੋਰ ਪਾ ਦਿਓ। ਆਪਾਂ ਜੇਕਰ ਗੱਲ ਕਰੀਏ ਹੈ ਨਾ, ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਹੈਗਾ ਬਿਗੁਲ ਵੱਜ ਜਾਣਾ ਚੋਣ ਜਾਬਤੇ ਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਬਖਸ਼ੀਸ਼ ਸਿੰਘ ਜੀ, ਇਹ ਦੱਸੋ ਕਿ ਮੰਨ ਲਓ ਤੁਹਾਡਾ ਪਿੰਡ ਜਨਰਲ ਹੋ ਜਾਂਦਾ, ਕਿਉਂਕਿ ਪਹਿਲਾਂ ਮਹਿਲਾ ਸੀ, ਹੈ ਨਾ, ਜਨਰਲ ਹੋ ਜਾਂਦਾ, ਤਾਂ ਤੁਸੀਂ ਦੁਬਾਰਾ ਮੈਦਾਨ ਵਿੱਚ ਉਤਰੋਗੇ?
ਹਾਂਜੀ। ਹਾਂਜੀ। ਜ਼ਰੂਰ ਉਤਰਾਂਗੇ ਸੇਵਾ ਲਈ।
ਸੇਵਾ ਲਈ ਤੁਸੀਂ ਜ਼ਰੂਰ ਉਤਰੋਗੇ।
ਹਾਂ।
ਤੇ ਇਹ ਦੱਸੋ ਕਿ ਤੁਹਾਡੇ ਪਿੰਡ ਦੀ ਹੜੀ ਕਿਹੜੀ ਸੇਵਾ ਰਹਿੰਦੀ ਹੈ ਜਿਹੜੀ ਤੁਸੀਂ ਦੁਬਾਰਾ ਫੇਰ ਜੇਕਰ ਤੁਹਾਡੇ ਪਿੰਡ ਵਾਲਿਆਂ ਨੇ ਤੁਹਾਡੀ ਝੋਲੀ ਵਿੱਚ ਹੈ ਨਾ ਇਹ ਸੇਵਾ ਪਾਈ, ਤਾਂ ਉਹ ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਕਰਵਾਉਣ ਦੇ ਚਾਹਵਾਨ ਹੋ?
ਹਾਂਜੀ। ਸਾਡੇ ਪਿੰਡ 'ਚ ਇੱਕ ਤਾਂ ਰਸਤੇ ਅਜੇ ਬਹੁਤ ਰਹਿੰਦੇ ਨੇ, 20-22 ਲੋਕ ਇੱਟ ਲੱਗਣ ਵਾਲੀ ਹੈ, ਬਾਕੀ ਸੀਵਰੇਜ ਦਾ ਕੰਮ ਬਾਕੀ।
ਜੀ। ਸੀਵਰੇਜ ਦਾ।
ਹਾਂ, ਦੋ ਮੇਨ ਕੰਮ ਬਾਕੀ ਨੇ।
ਤੇ ਆਪਾਂ ਨਾ ਬਖਸ਼ੀਸ਼ ਜੀ ਗੱਲ ਕਰ ਰਹੇ, ਜਿੱਥੇ ਆਪਾਂ ਖੜੇ ਆਪਣੇ ਬਿਲਕੁਲ ਸਾਹਮਣੇ ਟੋਭਾ ਹੈ, ਹੈ ਨਾ?
ਹਾਂਜੀ।
ਤੇ ਇਹ ਜਿਹੜਾ ਟੋਭਾ ਇਹ ਸਾਬਕਾ ਸਰਪੰਚ ਦੀ ਜਮਾਂ ਹੀ ਕੋਠੀ ਦੇ ਨਾਲ ਲੱਗ ਰਿਹਾ।
ਹਾਂਜੀ, ਹਾਂ।
ਤੇ ਇਸ ਟੋਭੇ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਹਾਨੂੰ ਇਹ ਨਹੀਂ ਲੱਗਦਾ ਵੀ ਇਸ ਟੋਭੇ ਨੂੰ ਵੀ ਕਿਸੇ ਤਰ੍ਹਾਂ ਮੇਨਟੇਨ ਕੀਤਾ ਜਾਵੇ?
ਕਰਾਂਗੇ, ਇਹਨੇ ਦੇ ਚਾਰ ਚੁਫੇਰੇ ਜਾਲੀ ਲਵਾਵਾਂਗੇ।
ਹੂੰ।
ਹਾਂ, ਮੂਹਰਲੀ ਸਰਪੰਚੀ ਚ ਹੋਊ ਜਾਊ, ਇਹਦੇ ਚਾਰ ਚੁਫੇਰੇ ਜਾਲੀ ਲੱਗ ਗਈ, ਕਵਰ ਹੋ ਜੂ।
ਜੀ। ਇਹ ਤੁਹਾਨੂੰ ਗੱਲ ਪਤਾ ਕਿਉਂ ਪੁੱਛੀ ਗਈ ਹੈ ਕੈਮਰੇ ਦੇ ਜ਼ਰੀਏ?
ਹੂੰ
ਕਿਉਂਕਿ ਤੁਹਾਡੇ ਪਿੰਡੋਂ ਹੀ ਇੱਕ ਕਾਲ ਆਈ ਸੀਗੀ ਜਿਹਦੇ ਵਿੱਚ ਇਹ ਗੱਲ ਆਖੀ ਗਈ ਸੀ, ਕਹਿੰਦੇ ਜੇਕਰ ਤੁਸੀਂ ਹਰ ਵੀਡੀਓ 'ਚ ਸਰਪੰਚ ਦਾ ਦਿਖਾਉਂਦੇ ਹੋ, ਸਰਪੰਚ ਨੇ ਇਹ ਕੰਮ ਕੀਤੇ, ਸਰਪੰਚ ਨੇ ਉਹ ਕੰਮ ਕੀਤੇ, ਕਹਿੰਦੇ ਕਦੇ ਤੁਸੀਂ ਨੋਟਿਸ ਕਰੀਏ ਵੀ ਸਰਪੰਚ ਨੇ ਸਾਬਕਾ ਸਰਪੰਚ ਦੇ ਘਰ ਦੇ ਨਾਲ ਲੱਗਦਾ ਟੋਭਾ ਨਹੀਂ ਉਹ ਕਰਵਾਇਆ ਹੋਇਆ ਨਾ, ਵੀ ਭਰਿਆ ਪਿਆ।
ਹੂੰ
ਤੇ ਮੈਂ ਕਿਹਾ ਕੋਈ ਨਾ, ਕੈਮਰੇ ਸਾਹਮਣੇ ਪੁੱਛ ਲਵਾਂਗੇ।
ਉਹ ਹਾਂਜੀ, ਉਹ ਛੱਪੜ ਪਹਿਲਾਂ ਤੋਂ ਉਹ ਸਾਬਕਾ ਸਰਪੰਚ ਨੇ ਪਟਾਇਆ, ਅਸੀਂ ਨਹੀਂ ਹੱਥ ਲਾਇਆ।
ਜੀ। ਜੀ।
5 ਸਾਲ ਚ ਉਹਨਾਂ ਨੇ ਪਟਾਇਆ, ਉਹਨਾਂ ਨੇ ਉਹ ਚੀਜ਼ ਕਰਾਈ ਆ।
ਜੀ।
ਹਾਂ, ਉਦੋਂ ਬਾਅਦ ਨਾ ਸਾਨੂੰ ਕੋਈ ਗ੍ਰਾਂਟ ਆਈ ਹੈ ਛੱਪੜ ਦੀ।
ਜੀ। ਓਕੇ।
ਹਾਂ, ਛੱਪੜ ਦੀ ਗ੍ਰਾਂਟ ਆਊ, ਅਸੀਂ ਲਾਉਂਦੇ ਜ਼ਰੂਰ ਲਾਉਂਦੇ।
ਜੀ। ਤੇ ਕੈਮਰੇ ਦੇ ਜ਼ਰੀਏ ਹੀ ਦੱਸਣਾ ਚਾਹਾਂਗੀ ਉਹਨਾਂ ਕਾਲਖ ਦੇ ਵੀਰਾਂ ਨੂੰ ਜਿਹੜੇ ਇਹ ਗੱਲ ਕਹਿੰਦੇ ਨੇ ਕਿ ਟੋਭੇ ਦਾ ਕੰਮ ਨਹੀਂ ਕਰਵਾਇਆ। ਬਾਈ ਇੱਕ ਗੱਲ ਧਿਆਨ ਰੱਖਿਓ, ਜਦੋਂ ਕੋਈ ਪਿੰਡ ਦਾ ਸਰਪੰਚ ਬਣਦਾ ਨਾ, ਤੇ ਜਦੋਂ ਉਹਨੇ ਆਪਣੇ ਘਰ ਦੀ ਖੁਸ਼ਕੀ ਖਤਮ ਕਰਨੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਕੰਮ ਹੀ ਟੋਭੇ ਤੇ ਸ਼ੁਰੂ ਕਰਦੇ ਨੇ, ਕਿਉਂਕਿ ਕਹਿੰਦੇ ਨੇ ਟੋਭੇ ਵਿੱਚ ਤਾਂ ਅੰਮ੍ਰਿਤ ਪਿਆ, ਕੱਢ ਲਓ ਜਿੰਨਾ ਨਿਕਲਦਾ।
ਹਾਂਜੀ। ਹਾਂ
ਇੱਕ ਚਾਨਣਾ ਹੋਰ ਪਾਓ, ਤੁਹਾਡੇ ਪਿੰਡ ਦੇ ਵਿੱਚ ਸਫਾਈ ਕਰਮਚਾਰੀ ਲੱਗਿਆ ਹੋਇਆ
ਹਾਂ, ਲੱਗੇ ਨੇ, ਦੋ ਪਰਿਵਾਰ ਨੇ।
ਤੇ ਉਹਨਾਂ ਨੂੰ ਕੀ ਤਨਖਾਹ ਦੇ ਰਹੇ ਹੋ?
2000 ਰੁਪਈਆ ਮਹੀਨਾ ਇੱਕ ਇੱਕ ਪਰਿਵਾਰ ਨੂੰ।
ਦੋ, ਇੱਕ ਪਰਿਵਾਰ।
ਹਾਂ,
ਤੇ ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਤਾਂ ਗ੍ਰਾਹੀ ਨਹੀਂ ਕਰਦੇ ਹੋ ਜਾਂ?
ਉਹਨਾਂ ਦਾ ਆਪਦਾ ਉਹ ਲੈਂਦੇ ਆ ਆਟਾ ਕਣਕ, ਜਿੱਦੇ ਸਫਾਈ ਕਰਦੇ ਆ ਉਸ ਦਿਨ ਉਹ ਲੈਂਦੇ ਨੇ, ਤਨਖਾਹ ਵੱਖਰੀ।
ਜੀ। ਬਖਸ਼ੀਸ਼ ਜੀ, ਹੁਣ ਇਹ ਦੱਸੋ ਕਿ ਜਿਹੜੀ ਸਰਕਾਰ ਸਾਨੂੰ ਸੱਥਾਂ ਦੇ ਉੱਤੇ ਸਰਕਾਰ ਚਲਾਉਣ ਦੀ ਗੱਲ ਆਖ ਕੇ ਆਪਣੀ ਸਰਕਾਰ ਬਣਾ ਲਈ ਹੈ, ਉਸ ਸਰਕਾਰ ਨੂੰ ਤੁਸੀਂ CT LIVE CHANNEL ਦੇ ਜ਼ਰੀਏ ਕੀ ਕਹਿਣਾ ਚਾਹੁੰਦੇ ਹੋ?
ਹੂੰ ਉਹ ਸੱਥਾਂ ਦੇ ਵਿੱਚ ਆਉਣ ਮੈਡਮ, ਸੱਥਾਂ 'ਚ ਆਉਣ, ਲੋਕਾਂ ਨਾਲ ਗੱਲਬਾਤ ਕਰਨ, MLA ਸਾਹਿਬ ਆਉਣ।
ਹੂੰ।
ਹਜੇ ਤੱਕ ਕਿਸੇ ਨੇ ਗੱਲਬਾਤ ਨਹੀਂ ਕੀਤੀ, ਨਾ ਸੱਥਾਂ 'ਚ ਆਏ ਨੇ।
ਹੂੰ। ਹੂੰ।
ਆਓ ਆਪਾਂ ਸੱਥ ਦੇ ਵਿੱਚ ਬੈਠੀ ਹੋਈ ਜਨਤਾ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਸੱਥ ਦੇ ਵਿੱਚ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਨੇ ਕਿੰਨੀ ਵਾਰੀ ਦਰਸ਼ਨ ਦਿੱਤੇ। ਆਓ ਆਪਾਂ ਸੱਥ ਵਿੱਚ ਬੈਠੀ ਹੋਈ ਜਨਤਾ ਦੇ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਨਾਮ ਜੀ?
ਸਿੰਗਾਰਾ ਸਿੰਘ।
ਇਹ ਜਾਣਕਾਰੀ ਦਿਓ, ਪੰਜਾਬ ਸਰਕਾਰ ਕਹਿੰਦੀ ਸੀ ਕਿ ਸਰਕਾਰ ਜਿਹੜੀ ਹੈ ਸੱਥਾਂ ਤੋਂ ਚੱਲੇਗੀ, ਤੇ ਸਰਕਾਰ ਸੱਥਾਂ ਤੋਂ ਚੱਲ ਰਹੀ ਹੈ?
ਉਹਨਾਂ ਵੀ ਤਾਂ ਤੂੰ ਦੇ, ਮੈਨੂੰ ਥੋੜਾ ਘੱਟ ਆਉਂਦਾ।
ਨਹੀਂ, ਇਹ ਦੱਸੋ, ਤੁਹਾਡੇ ਐਮਐਲਏ ਤੁਹਾਨੂੰ ਸੱਥ ਤੇ ਆ ਕੇ ਬੈਠ ਕੇ ਮਿਲ ਕੇ ਗਏ ਨੇ ਜੀ? ਇੰਨਾ ਦੱਸ ਦਿਓ ਬਸ।
ਦੱਸ ਦੇ ਭਾਈ। ਜਾਂ ਤਾਂ ਕੋਈ ਨਹੀਂ ਆਇਆ।
ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਇੱਥੇ ਸੱਥ ਤੇ ਆ ਕੇ ਬੈਠ ਕੇ ਗਏ ਤੁਹਾਡੇ ਕੋਲ?
ਦੱਸ ਦੇ ਵੀ।
ਬਹਿ ਕੇ ਗਏ ਨੇ ਗੁਰਦੁਆਰੇ ਚ ਕੱਲ।
ਉਹਨਾਂ ਨੂੰ ਪੁੱਛੋ, ਮੈਂ ਤਾਂ ਡਰਾਈਵਰ।
ਚਲੋ ਜੀ, ਐਕਚੁਅਲੀ ਪਤਾ ਕੀ ਹੁੰਦਾ, ਸਾਰੇ ਜਿਹੜੇ ਬਜ਼ੁਰਗ ਹੁੰਦੇ ਨੇ ਨਾ, ਸਿਆਸਤ ਦੇ ਸਬੰਧ ਦੇ ਵਿੱਚ ਬੋਲਣ ਤੋਂ ਥੋੜਾ ਜਿਹਾ ਕਤਰਾ ਜਾਂਦੇ ਨੇ, ਕਿਉਂਕਿ ਜਿਹੜੇ ਪਿੰਡ ਦਾ ਭਾਈਚਾਰਾ ਨਾ, ਪਿੰਡ ਦਾ ਭਾਈਚਾਰਾ ਵਿਚਾਰਾ ਨਾ ਸਾਡਾ ਬੜਾ ਹੀ ਸਾਊ ਹੈ। ਇਸ ਗੱਲ ਦੇ ਵਿੱਚ ਤੁਹਾਨੂੰ ਤੁਸੀਂ ਸਾਹਮਣੇ ਦੇਖ ਲਿਆ। ਆਓ ਆਪਾਂ ਗੱਲ ਕਰਦੇ ਹਾਂ ਇੱਕ ਹੋਰ ਪਿੰਡ ਵਸਨੀਕ ਦੇ ਨਾਲ। ਆਪਾਂ ਫਤਿਹ ਦੀ ਸਾਂਝ ਬੁਲਾਈਏ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਇਹ ਜਾਣਕਾਰੀ ਦਿਓ, ਸਾਨੂੰ ਪਤਾ ਲੱਗੇ ਕਿ ਕੱਲ ਇੱਥੇ ਐਮਐਲਏ ਜੀਵਨ ਸਿੰਘ ਸੰਗੋਵਾਲ ਜੀ ਪਹੁੰਚੇ ਸੀ ਤੇ ਪੰਜਾਬ ਸਰਕਾਰ ਸੱਥਾਂ ਤੋਂ ਸਰਕਾਰ ਚਲਾਉਣ ਦੀ ਗੱਲ ਕਰਦੀ ਸੀ, ਕਿ ਸਰਦਾਰ ਜੀਵਨ ਸਿੰਘ ਸੰਗੋਵਾਲ ਸੱਥ ਤੇ ਆਏ?
ਕੀ ਫਤਿਹ। ਨਹੀਂ, ਭੋਗ ਤੇ ਆਏ ਸੀ।
ਜੀ।
ਮੇਰੀ ਮਾਤਾ ਦਾ ਭੋਗ ਸੀ।
ਜੀ, ਓਕੇ। ਤੇ ਹੁਣ ਜੀ, ਇਹ ਦੱਸੋ ਕਿ ਸਰਕਾਰ ਸੱਥਾਂ ਤੋਂ ਚੱਲਣ ਵਿੱਚ ਕਾਮਯਾਬ ਹੈ?
ਬਾਹਰ ਗੱਲ ਨਹੀਂ ਕਰੀ ਹੋਈ। ਕਾਮਯਾਬ ਤਾਂ ਹੈ ਨਹੀਂ, ਹੁਣ ਇੱਥੇ ਕਦ ਆਉਂਦੇ ਆ? ਕੋਈ ਆਉਂਦਾ ਹੀ ਨਹੀਂ, ਸੱਦੇ ਤੇ ਭੋਗ ਤੇ ਆ ਜਾਂਦੇ ਆ।
ਤੇ ਤੁਸੀਂ ਸਰਕਾਰ ਨੂੰ ਚਾਹੁੰਦੇ ਹੋ ਸੱਥ ਤੇ ਬੁਲਾਣਾ ਆਪਣੇ ਐਮਐਲਏ ਨੂੰ, ਇੱਥੇ ਬਿਠਾ ਕੇ ਉਰੇ ਬੈਠ ਕੇ ਸਾਰੇ ਇਕੱਠੇ ਹੋ ਕੇ ਬੈਠੋ, ਗੱਲਾਂ
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਇੱਥੇ ਬੁਲਾਉਣ 'ਚ ਖਰਚ ਆਊਗਾ, ਇਕੱਠ ਕਰਾਂਗੇ, ਹੋਰ ਕਰਾਂਗੇ, ਖਰਚ ਬਹੁਤ ਆ ਜਾਂਦਾ।
ਨਹੀਂ, ਤੁਹਾਡੀ ਪੰਚਾਇਤ ਕਾਹਦੇ ਲਈ ਹੈ? ਖਰਚਾ ਕਰਨ ਲਈ ਹੈ?
ਪੰਚਾਇਤ ਕੋਲ ਤਾਂ ਹੈ ਹੀ ਦੀਵਾਨੀ ਨਹੀਂ, ਪੰਚਾਇਤ ਕਿੱਥੋਂ ਦੇ ਦੂਗੀ, ਖਰਚਾ ਕਰ ਦੂਗੀ?
ਤੇ ਜੀਵਨ ਸਿੰਘ ਸੰਗੋਵਾਲ ਜੀ ਤੋਂ ਲਿਆਓ।
ਉਹ ਦੰਦਾ ਨਹੀਂ। ਸਾਡਾ ਸਰਪੰਚ ਪਹਿਲਾਂ ਕਾਂਗਰਸੀ ਆ।
ਜੀ।
ਕਾਂਗਰਸੀ ਕਰਕੇ ਨਹੀਂ ਦਿੰਦਾ।
ਦੇ ਨਹੀਂ ਰਹੇ ਜੀਵਨ ਸਿੰਘ ਸੰਗੋਵਾਲ। ਗੱਲ ਕਰੀਏ ਤੁਹਾਡੇ ਪਿੰਡ ਦੀ ਪੰਚਾਇਤ ਦੀ, ਤੁਹਾਡੇ ਪਿੰਡ ਦੀ ਸਰਪੰਚ ਹੈ ਬੀਬੀ ਪਰਮਜੀਤ ਕੌਰ। ਬੀਬੀ ਦੇ ਕੰਮਾਂ ਕਾਰਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਕਰਦੇ ਆ ਕੰਮ।
ਕਿਹੜਾ ਕੰਮ ਇਹੋ ਜਿਹਾ ਜਿਹਦੇ ਨਾਲ ਤੁਸੀਂ ਖੁਸ਼ ਹੋ ਕੇ ਬਹੁਤ ਵਧੀਆ ਸ਼ਬਦ ਬੋਲਿਆ?
ਆ ਪਾਰਕ ਹੁਣ ਥੋੜੀ ਵਧੀਆ ਬਣਾਈ ਆ, ਆ ਬੈਠਣ ਨੂੰ ਵਧੀਆ ਬਣਾਤਾ ਸਾਡਾ ਉਹਨੇ ਬੀਬੀ ਨੇ। ਹਾਂ, ਆਹ ਸਾਫ਼ ਕਰਾ ਦਿੰਦੇ ਆ ਸਾਰਾ ਆਲਾ ਦੁਆਲਾ। ਆਹ ਟੋਭਾ ਵੀ ਸਾਫ਼ ਕਰਾਇਆ ਸੀ।
ਤੇ ਹੁਣ ਤੁਸੀਂ ਕਿਹੜਾ ਕੰਮ ਹੈ ਜਿਹੜਾ ਹਲੇ ਰਹਿੰਦਾ ਹੈ ਤੇ ਚਾਹੁੰਦੇ ਹੋ ਜੇ ਪੰਚਾਇਤ ਨੂੰ ਥੋੜਾ ਜਿਹਾ ਸਮਾਂ ਹੋਰ ਮਿਲ ਜਾਂਦਾ ਤਾਂ ਉਹ ਕੰਮ ਵੀ ਹੋ ਜਾਂਦਾ?
ਕੰਮ ਤਾਂ ਰਹਿੰਦਾ ਆ ਬਹੁਤ। ਸਾਡੇ ਉਹ ਰਾਹ ਪਾਸ ਹੋਇਆ ਹੋਇਆ ਸੀ, ਉਹ ਵਿਚਾਲੇ ਪਿਆ ਵਾ। ਉਹ ਰੋਕਤਾ, ਪਾਸ ਹੋਇਆ ਸੀ। ਆਹ ਸੜਕ ਸਾਡੀ ਰੁਕੀ ਰਹੀ ਆ।
ਆਓ ਆਪਾਂ ਇੱਕ ਹੋਰ ਪਿੰਡ ਦੇ ਵਸਨੀਕ ਦੇ ਨਾਲ ਇੱਥੋਂ ਹੀ ਹੈ ਨਾ ਵਿੱਚ, ਆਓ ਆਪਾਂ ਕਾਲਖ਼ ਸੱਥ ਦੇ ਵਿੱਚ ਬੈਠੇ ਹੋਏ ਇੱਕ ਹੋਰ ਵਸਨੀਕ ਦੇ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਇਹ ਚਾਨਣਾ ਪਾਓ ਕਿ ਸਰਕਾਰ ਜਿਹੜੀ ਸੱਥਾਂ ਤੋਂ ਚੱਲਣ ਦੀ ਗੱਲ ਕਰ ਰਹੀ ਸੀ, ਇਸ ਗੱਲ ਦੇ ਉੱਤੇ ਕਿੰਨਾ ਖਰੀ ਉਤਰੀ ਹੈ?
ਨਹੀਂ ਜੀ, ਬਿਲਕੁਲ ਨਹੀਂ ਆ ਰਿਹਾ, ਸੱਥਾਂ 'ਚ ਕੋਈ ਨਹੀਂ ਆ ਰਿਹਾ, ਨਾ ਕਦੇ ਆ ਕੇ ਬੈਠੇ ਨੇ ਸੱਥ 'ਚ।
ਤੁਸੀਂ ਚਾਹੁੰਦੇ ਹੋ ਵੀ ਸਰਕਾਰ ਸੱਥ 'ਚ ਪਹੁੰਚੇ?
ਜੇ ਸੱਥ 'ਚ ਪਹੁੰਚੂ ਫੇਰ ਹੀ ਕੋਈ ਹੱਲ ਹੋਊਗਾ, ਜਦੋਂ ਤਾਂ ਆਉਂਦੇ ਹੀ ਨਹੀਂ ਬਿਲਕੁਲ ਹੀ।
ਇੱਕ ਗੱਲ ਦਾ ਹੋਰ ਚਾਨਣਾ ਪਾਓ, ਤੁਹਾਡੇ ਪਿੰਡ ਕਾਲਖ਼ ਦੀ ਪੰਚਾਇਤ ਨੇ ਗੁਰਦੁਆਰਾ ਸਾਹਿਬ ਨੂੰ ਜਗ੍ਹਾ ਦਿੱਤੀ ਹੈ।
ਹਾਂਜੀ।
ਤੇ ਉਸ ਜਗ੍ਹਾ ਦੇ ਵਿੱਚ ਹਲੇ ਕਿਤੇ ਨਾ ਕਿਤੇ ਕੋਈ ਨਾ ਕੋਈ ਅੜਿੱਕਾ ਪੈ ਹੀ ਰਿਹਾ ਹੈ। ਉਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਵਧੀਆ ਕੰਮ ਕਰਿਆ ਜੀ ਪੰਚਾਇਤ ਨੇ, ਉਹ ਤਾਂ ਜਾਣੀ ਦੀ ਗੁਰਦੁਆਰਾ ਸਾਹਿਬ ਵਾਸਤੇ ਵਧੀਆ ਜਗ੍ਹਾ ਕਰੀ ਸੀ ਉਹ ਤਾਂ। ਤੇ ਪਹਿਲਾਂ BDO ਨੇ ਪਤਾ ਨਹੀਂ ਉਹ 'ਚ ਲਾਤਾ ਸੀ ਵੀ ਬਣਨੀ ਨਹੀਂ ਚਾਹੀਦੀ, ਰੋਕਤੀ ਸੀਗੀ ਉਹ। ਬਾਅਦ ਚ ਫੇਰ ਉਹ ਉੱਪਰ ਚੜ੍ਹੀ ਆ, ਉਹ ਤਾਂ ਵਧੀਆ ਚੀਜ਼ ਕਰੀ ਸੀ ਪੰਚਾਇਤ ਨੇ ਜੀ।
ਔਰ ਜੇਕਰ ਆਪਾਂ ਗੱਲ ਕਰੀਏ ਤੁਹਾਡੇ ਪਿੰਡ ਦੀ ਪੰਚਾਇਤ ਦੀ, ਕੀ ਤੁਸੀਂ ਆਪਣੇ ਪਿੰਡ ਦੀ ਪੰਚਾਇਤ ਸਰਪੰਚ ਬੀਬੀ ਪਰਮਜੀਤ ਦੇ ਕੰਮਾਂ ਕਾਰਾਂ ਤੋਂ ਖੁਸ਼ ਹੋ?
ਪੂਰੇ ਖੁਸ਼ ਹਾਂ ਜੀ। ਮੈਂ ਕਹਿੰਦਾ ਸਾਡਾ ਰਾਹ 65 ਸਾਲ ਨਹੀਂ ਬਣਿਆ ਸੀ ਜਿੱਥੇ ਸਾਡਾ ਘਰ ਆ, ਪਹਿਲੀ ਵਾਰੀ ਸਾਡਾ ਉਹ ਰਾਹ ਬਣਿਆ, ਬੀਬੀ ਪਰਮਜੀਤ ਕੌਰ ਨੇ ਬਣਾਇਆ। ਅਸੀਂ ਉਹਦੇ ਕੰਮਾਂ ਤੋਂ ਬਹੁਤ ਖੁਸ਼ ਹਾਂ।
ਮੰਨ ਲਓ ਆਉਣ ਵਾਲੇ ਸਮੇਂ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਚੁਣਨ ਦੀ ਗੱਲ ਕੀਤੀ ਜਾਵੇ, ਤਾਂ ਕੀ?
ਹਾਂਜੀ, ਹਾਂਜੀ, ਅਸੀਂ ਕਹਿੰਦਾ ਦੁਬਾਰੇ ਫੇਰ ਠੀਕ ਆ, ਪਰਮਜੀਤ ਕੌਰ ਨੂੰ ਬਣਾਇਆ ਜਾਵੇ।
ਨਹੀਂ, ਪਰਮਜੀਤ ਕੌਰ ਤਾਂ ਤਾਂ ਬਣਨਗੀਆਂ ਜੇਕਰ ਮਹਿਲਾ ਹੋਏਗਾ ਇੱਥੋਂ ਕਾਂਗਰਸੀ, ਜੇਕਰ ਜਨਰਲ ਹੋਏਗਾ ਫਿਰ?
ਕਿਸ ਤਰ੍ਹਾਂ ਜੀ?
ਮਹਿਲਾ ਰਿਜ਼ਰਵ ਹੋਣ ਦੇ ਨਾਲ ਫਿਰ ਜਿਹੜੀ ਹੈਗੀ ਹੈ ਮਹਿਲਾ ਸਰਪੰਚ ਬਣਦੀ ਹੈ।
ਹਾਂਜੀ।
ਹਨਾ, ਲੇਕਿਨ ਮੰਨ ਲਓ ਕਿ ਜਨਰਲ ਹੋ ਗਿਆ ਤੇ ਇਹਦੇ ਵਿੱਚ ਮਰਦ ਪ੍ਰਧਾਨ ਨੂੰ ਸਾਹਮਣੇ ਆਣਾ ਪਿਆ, ਤੇ ਫਿਰ ਤੁਸੀਂ ਕਿਹਦੇ ਗਲੇ ਦੇ ਵਿੱਚ ਸਰਪੰਚੀ ਪਾਓਗੇ?
ਬਖਸ਼ੀਸ਼ ਸਿੰਘ ਨੂੰ ਹੀ ਬਣਾ ਦਿੱਤਾ ਜਾਵੇ।
ਓਕੇ, ਮਤਲਬ ਸਰਬਸੰਮਤੀ ਜਿਤਾਓਗੇ?
ਸਰਬਸੰਮਤੀ ਜਿਤਾਵਾਂਗੇ, ਹਾਂਜੀ।
ਤੇ ਜੇਕਰ ਵਿਰੋਧੀਆਂ ਨੇ ਸਰਬਸੰਮਤੀ ਦੇ ਨਾ ਮੰਨਿਆ ਫਿਰ?
ਫਿਰ ਉਹਨਾਂ ਨੂੰ ਹਰਾਵਾਂਗੇ।
ਹਾਂਜੀ।
ਫਿਰ ਪੈ ਜਾਣਗੀਆਂ ਵੋਟਾਂ, ਫਿਰ ਪਤਾ ਲੱਗ ਜੂਗਾ ਜੀ ਕੌਣ ਜਿੱਤਦਾ।
ਲਓ ਜੀ, ਦੇਖਣ ਵਾਲੀ ਗੱਲ ਇਹ ਹੈ ਕਿ ਪਿੰਡ ਵਾਸੀ ਕਮਰ ਕਸੀ ਬੈਠੇ ਨੇ, ਪਿੰਡ ਕੋਈ ਵੀ ਹੋਵੇ, ਇਹੋ ਜਾਣਕਾਰੀ ਮਿਲ ਰਹੀ ਹੈ।
ਬਣਿਆ ਉੱਥੇ ਸਿਆਰੇ ਦਾ ਨਾਂ ਆ। ਸਰਪੰਚ ਲਾ ਸਕਦਾ ਨਾਂ? ਠੀਕ ਆ। ਉਧਰ ਖਾਸ ਪੱਤੀ ਕਿਸੇ ਦਾ ਬੁੜਾ ਮਰ ਗਿਆ ਸੀ, ਸਰਪੰਚ ਨੇ ਦੋ ਵਿਸਵੇ ਦਿੱਤਾ ਉਹਨੂੰ ਥਾਂ। ਇਹ ਤਾਂ ਗੁਰਦੁਆਰੇ ਨੂੰ ਦਿੱਤਾ ਵਾ, ਸਾਰੇ ਨਗਰ ਦਾ ਗੁਰਦੁਆਰਾ।
ਜੀ।
ਇਹ ਕਿਤੇ ਮਾੜਾ ਕੰਮ ਆ? ਪਹਿਲਾ ਸਰਪੰਚ ਕਿਹੜਾ, ਉਹ ਦੋ ਵਿਸਵੇ, ਤਿੰਨ ਵਿਸਵੇ ਖਾਸ ਪੱਤੀ, ਇੱਕ ਬੁੜਾ ਮਰ ਗਿਆ, ਉਹਦੇ ਨਾਂ ਉਹਨੂੰ ਦੇਤਾ। ਦੱਸੋ ਜੀ, ਪਾਰਕ ਨੂੰ ਦੇਤਾ ਉਹਨੂੰ। ਲੈ, ਇਹ ਸਰਪੰਚ ਨੇ ਤਾਂ ਗੁਰਦੁਆਰੇ ਨੂੰ ਦਿੱਤਾ, ਸਾਰੇ ਨਗਰ ਦੀ ਇੱਥੇ ਆਉਂਦੇ ਆ ਲੋਕ।
ਲਓ ਜੀ, ਜੇਕਰ ਗੱਲ ਕੀਤੀ ਜਾਵੇ ਪਿੰਡ ਕਾਲਖ਼ ਦੀ, ਪਿੰਡ ਕਾਲਖ਼ ਦੇ ਵਸਨੀਕਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਦੱਸ ਦਿੱਤਾ ਹੈ ਕਿ ਪਿੰਡ ਕਾਲਖ਼ ਤੋਂ ਉਹ ਬੀਬੀ ਪਰਮਜੀਤ ਕੌਰ ਦੇ ਕੰਮਾਂ ਤੋਂ ਸੰਤੁਸ਼ਟ ਨੇ, ਪਰ ਜੇਕਰ ਸਰਬਸੰਮਤੀ ਦੇ ਨਾਲ ਬੀਬੀ ਦੇ ਘਰ ਦੁਬਾਰਾ ਫੇਰ ਦੇਹਲੀ ਦੇ ਉੱਤੇ ਹਲਦੀ ਨਾ ਲਾਈ ਗਈ, ਤਾਂ ਇਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਦੁਬਾਰਾ ਇੱਥੋਂ ਵੋਟਾਂ ਕਰਾਵਾਂਗੇ, ਮੈਦਾਨ ਵਿੱਚ ਪੂਰੀ ਜੰਗ ਹੋਏਗੀ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਪਿੰਡ ਕਾਲਖ਼ ਦੀ ਪੰਚਾਇਤ ਸਰਬਸੰਮਤੀ ਦੇ ਨਾਲ ਬਣਦੀ ਹੈ ਜਾਂ ਫਿਰ ਮੈਦਾਨ ਦੇ ਵਿੱਚ ਉਮੀਦਵਾਰ ਉਤਰਨਗੇ। ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ CT LIVE CHANNEL ਦੇ ਨਾਲ ਜੁੜੇ ਰਹੋ।